ਗੱਲ ਤੇ ਮੁੱਦਾ ਜੋ ਬੜਾ ਵਿਵਾਦਿਤ ਬਣਿਆ ਹੋਇਆ ਗਾ ਕਰਨਲ ਬਾਠ ਸਾਹਿਬ ਨੂੰ ਲੈ ਕੇ, ਉਹਦੇ ਤਹਿਤ ਗੱਲਬਾਤ ਕਰਦੇ ਆ। ਹੁਣ ਕਈ ਸੱਜਣ ਕਹਿੰਦੇ ਆ, ਤੁਸੀਂ ਐਸਐਸਪੀ ਨਾਨਕ ਸਿੰਘ ਨੂੰ ਬਦਨਾਮ ਨਾ ਕਰੋ, ਨਾਨਕ ਸਿੰਘ ਦਾ ਕੀ ਰੋਲ ਹੈ ਇਹਦੇ ਵਿੱਚ? ਭਾਈ, ਅਸੀਂ ਨਹੀਂ ਬਦਨਾਮ ਕਰਦੇ, ਇਹ ਤਾਂ ਨਾਨਕ ਸਿੰਘ ਦੱਸ ਸਕਦਾ ਜਾਂ ਕਰਨਲ ਬਾਠ ਦੀ ਜਿਹੜੀ ਪਤਨੀ ਆ, ਧਰਮ ਪਤਨੀ ਆ, ਉਹ ਦੱਸ ਸਕਦੀ ਆ ਕਿ ਨਾਨਕ ਸਿੰਘ ਕਰਨਲ ਦੇ ਪਰਿਵਾਰ ਨਾਲ ਕਿਵੇਂ ਧੱਕਾ ਕਰ ਰਿਹਾ ਸੀ ਤੇ ਕਿਵੇਂ ਉਹਨਾਂ ਨੂੰ, ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਬੁਰੀ ਤਰ੍ਹਾਂ ਡਾਂਗਾਂ ਦੇ ਨਾਲ, ਉਹਨਾਂ ਉੱਤੇ ਕੋਈ ਪਰਚਾ ਦਰਜ ਨਹੀਂ, ਜਾਣੀ ਕਿ ਕਹਿ ਦਿੱਤਾ ਕਿ 45 ਦਿਨਾਂ ਦੇ ਵਿੱਚ ਮੈਂ ਜਾਂਚ ਕਰੂੰਗਾ। ਜਦੋਂ ਇਹਨਾਂ ਦੇ ਆਪ ਤੇ ਆ ਜਾਵੇ, ਉਦੋਂ ਸਕਿੰਟਾਂ ਮਿੰਟਾਂ ਦੇ ਵਿੱਚ ਜਾਂਚ ਹੋ ਜਾਂਦੀ ਆ, ਤੇ ਜਦੋਂ ਦੂਜੇ ਦੇ ਹੱਡ ਮੋਢੇ ਕੁੱਟ ਦੇਣ, ਮਾਰ ਦੇਣ, ਫਿਰ 2-2 ਮਹੀਨੇ ਤੱਕ ਜਾਂਚ। ਇਸ ਕਰਕੇ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਐਸਐਸਪੀ ਨਾਨਕ ਸਿੰਘ ਆਉਂਦਾ ਗਾ। ਇੱਕ ਹੋਰ ਹੈਰਾਨੀ ਦੀ ਗੱਲ ਆ, ਜਿੱਥੇ ਵੀ ਨਾਨਕ ਸਿੰਘ ਜਾਂਦਾ ਐਸਐਸਪੀ, ਉੱਥੇ ਉੱਥੇ ਕਾਂਡ ਕਿਉਂ ਵਾਪਰਦੇ ਆ? ਕਰੋਨਾ ਟਾਈਮ ਦੇ ਵੇਲੇ ਬਠਿੰਡੇ ਦੇ ਵਿੱਚ ਸੀ, ਉੱਥੇ ਕਿਵੇਂ ਜਿਹੜਾ ਪਸ਼ੂਆਂ ਵਾਂਗੂ ਜਿਹੜਾ ਲੋਕਾਂ ਨੂੰ ਕੁੱਟਿਆ ਜਾਂਦਾ ਸੀ। ਮਾਨਸਾ ਵਿੱਚ ਆਇਆ ਤੇ ਇੱਥੇ ਜੋ ਨਸ਼ਿਆਂ ਦੇ ਖਿਲਾਫ ਜੰਗ ਚੱਲ ਰਹੀ ਸੀ, ਉਹਨੂੰ ਲੈ ਕੇ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਆ। ਉਹ ਤੋਂ ਬਾਅਦ ਹੋਰ ਬਖੇੜਾ ਖੜ੍ਹਾ ਹੁੰਦਾ ਗਾ। ਬੜੀਆਂ ਅਜੇ YouTube ਤੇ ਵੀਡੀਓ ਪਈਆਂ ਨਾਨਕ ਸਿੰਘ ਦੀਆਂ, ਜਿਹਦੇ ਵਿੱਚ ਸਿੱਧਾ ਨਾਨਕ ਸਿੰਘ ਇੱਕ ਵਿਅਕਤੀ ਦੇ ਨਾਲ ਸਮਝੌਤਾ ਕਰਕੇ ਜਿਹੜਾ ਫਿਰ ਇੱਥੋਂ ਜਾ ਕੇ ਪਟਿਆਲੇ ਵਗ ਜਾਂਦਾ। ਪਟਿਆਲੇ ਫੇਰ ਜਾ ਕੇ ਜਦੋਂ ਨਾਨਕ ਸਿੰਘ ਜਾਂਦਾ, ਫੇਰ ਜਾ ਕੇ ਕਾਂਡ ਵਾਪਰ ਜਾਂਦਾ ਸਭ ਤੋਂ ਵੱਡਾ, ਜੋ ਕਰਨਲ ਸਾਹਿਬ ਦੇ ਨਾਲ ਪੁਲਿਸ ਨੇ ਕੀਤਾ। ਆਖਰ ਕੀ ਕਾਰਨ ਆ? ਇਹਦੇ ਵਿੱਚ ਵੀ ਜਿਹੜਾ ਕਾਰਨ ਨੇ, ਰੀਜ਼ਨ ਨੇ ਲੱਭਣੇ ਪੈਣੇ ਨੇ। ਆਖਰ ਜਿੱਥੇ ਨਾਨਕ ਸਿੰਘ ਜਾਂਦਾ, ਉੱਥੇ ਇਹ ਕਾਂਡ ਕਿਉਂ ਵਾਪਰਦੇ ਨੇ? ਇਹ ਵੱਡੇ ਸਵਾਲ ਨੇ। ਇਹ ਸਵਾਲ ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ, ਅਸੀਂ ਕਿਸੇ ਨੂੰ ਮੰਦਾ ਨਹੀਂ ਬੋਲ ਰਹੇ। ਅਸੀਂ ਤਾਂ ਕਹਿੰਦੇ ਆ ਕਿ ਉਹਨਾਂ ਦੀ ਧਰਮ ਪਤਨੀ ਕੀ ਕਹਿੰਦੀ ਆ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਆ। ਇਹ ਉਹਨਾਂ ਦੀ ਧਰਮ ਪਤਨੀ ਨੂੰ ਪੁੱਛੋ ਕਿ ਨਾਨਕ ਸਿੰਘ ਕੀ ਕਰਦਾ ਸੀ ਤੇ ਕਿਉਂ ਉਹਨਾਂ ਨੂੰ ਜਿਹੜਾ ਕਿ ਇੰਨਾ ਟਾਈਮ, ਜਿਹੜਾ 2 ਮਹੀਨੇ ਦਾ ਟਾਈਮ ਦੇ ਦਿੱਤਾ।
एसएसपी नानक ने तो मुझे इतना बेइज्जत किया है as a army officer's wife. Such kind of officer should be dismissed from the services. He should hang his uniform for doing injustice to a brother officer's wife. Shame on SSP Nanak. Everybody, shame on SSP Nanak. SSP Nanak को मैंने रात को 10-12 बजे फोन किया था कि मैंने कहा, मेरे को कोई सहारा नहीं दे रहा, आपके पुलिस वाले बोल रहे हैं 10 मिनट में आ रहे हैं, 10 मिनट में जा रहे हैं। He switched off his phone.
SSP Nanak ने मेरे को बोला FIR हो जाएगी। इसने बोला आप वापस जाइए। ये लोग कोशिश करते रहे, मेरे को कॉम्प्रोमाइज के लिए प्रेशर डालते रहे, धमकाते रहे।
ਆਹ ਵੇਖ ਲਓ, ਹੁਣ ਤੁਹਾਨੂੰ ਪੂਰੀ ਵੀਡੀਓ ਸੁਣਾ ਦੇਵਾਂ। ਹੁਣ ਨਾਨਕ ਸਿੰਘ ਦੇ ਉੱਪਰ ਉਹਨਾਂ ਦੀ ਪਤਨੀ ਵੱਡੇ ਸਵਾਲ ਚੁੱਕੇ ਨੇ ਕਿ ਫੋਨ ਹੀ ਬੰਦ ਕਰ ਲਿਆ। ਜੋ ਕੁਝ ਤੁਸੀਂ ਸੁਣ ਕੇ ਹਟੇ ਹੁਣ, ਇਹ ਤਾਂ ਆਪ ਅੰਦਾਜ਼ਾ ਲਾ ਲਓ ਕਿ ਨਾਨਕ ਸਿੰਘ ਨੇ ਕੀ ਕੀਤਾ। ਤੁਹਾਨੂੰ ਅਗਲੀ ਇੱਕ ਹੋਰ ਵੀਡੀਓ ਸੁਣਾਉਣੇ ਆ। ਕਰਨਲ ਆ ਫੌਜ ਦਾ, ਉਹਨੇ ਅੱਜ ਵੱਡਾ ਬਿਆਨ ਦੇ ਦਿੱਤਾ ਤੇ ਉਹ ਸੁਣਾਉਣੇ ਆ ਤੁਹਾਨੂੰ, ਉਸ ਤੋਂ ਬਾਅਦ ਗੱਲਬਾਤ ਕਰਦੇ ਆ। ਫਿਰ ਵੀਡੀਓ ਨੂੰ ਜਿਹੜਾ ਜ਼ਰੂਰ ਅੱਗੇ ਸਾਂਝੀ ਕਰ ਦਿਓ, ਕਿਉਂਕਿ ਮਾਮਲਾ ਗਾ ਜਿਹੜਾ ਇਹ ਜ਼ਰੂਰੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜੇਕਰ ਸਾਡੇ ਦੇਸ਼ ਦੇ ਰਾਖਿਆਂ ਉੱਤੇ, ਜਿਹੜੇ ਦੇਸ਼ ਦੇ ਰਾਖੇ ਨੇ, ਉਹਨਾਂ ਉੱਪਰ ਹੀ ਜਿਹੜਾ ਪੁਲਿਸ ਤਸ਼ੱਦਦ ਕਰਨ ਲੱਗ ਪਊ, ਇਸ ਤਰ੍ਹਾਂ ਡਾਂਗਾਂ ਦੇ ਨਾਲ ਕੁੱਟਣ ਲੱਗ ਪਊ, ਤੇ ਫਿਰ ਆਮ ਲੋਕਾਂ ਦਾ ਕੀ ਬਣੂਗਾ? ਅੱਜ ਵੱਡਾ ਸਵਾਲ ਇਹੀ ਖੜਾ ਹੋ ਰਿਹਾ ਗਾ। ਅੱਜ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ, ਫੌਜ ਦੇ ਨਾਲ ਗੁੰਡਾਗਰਦੀ ਤੇ ਉਤਰੀ ਆ ਪੁਲਿਸ। ਫਿਰ ਸਾਨੂੰ ਇਹ ਗੱਲਾਂ ਕਹਿਣੀਆਂ ਕਿਉਂ ਪੈ ਰਹੀਆਂ ਨੇ? ਜੇ ਨਹੀਂ ਹੋਇਆ ਤਾਂ ਤੁਹਾਡੇ ਸਾਹਮਣੇ ਆ, ਕਿਸਾਨਾਂ ਨਾਲ ਤੁਹਾਡੇ ਸਾਹਮਣੇ ਹੋ ਕੇ ਹਟਿਆ। ਤੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ, 2 ਸਾਲਾਂ ਤੋਂ NSA ਟੁੱਟਿਆ ਤੇ ਆ ਕੇ 4 ਦਿਨਾਂ ਦਾ ਫਿਰ ਰਿਮਾਂਡ ਲਿਆ ਜਾਂਦਾ ਉਹਨਾਂ ਦਾ। ਕਹਿੰਦੇ ਇਹਨਾਂ ਤੋਂ ਵੈਪਨ ਰਿਕਵਰ ਕਰਾਉਣੇ, ਇਹਨਾਂ ਤੋਂ ਮੋਬਾਈਲ ਰਿਕਵਰ ਕਰਾਉਣੇ ਆ। ਵੀ ਭਾਈ 2 ਸਾਲ ਦੇ ਉਹ ਜੇਲ੍ਹ ਦੇ ਵਿੱਚ ਹੀ ਬੈਠੇ ਸੀ ਤੇ ਉਦੋਂ ਰਿਮਾਂਡ ਲੈ ਲੈਂਦੇ, ਉਦੋਂ ਵੈਪਨ ਕਰਵਾ ਲੈਂਦੇ। ਇਹ ਸਾਰੀਆਂ ਗੱਲਾਂ ਜਿਹੜੀਆਂ ਪੁਲਿਸ ਇੱਕ ਕਹਾਣੀ ਘੜਦੀ ਆ ਕਿ ਕਿਵੇਂ ਇਹਨਾਂ ਨੂੰ ਦੁਬਾਰੇ ਫਸਾਇਆ ਜਾਵੇ, ਕਿਵੇਂ ਇਹਨਾਂ ਸਿੱਖਾਂ ਨੂੰ ਜਲੀਲ ਕੀਤਾ ਜਾਵੇ। ਦੂਸਰੇ ਪਾਸੇ ਹਿਮਾਚਲ ਦਾ ਮੁੱਦਾ ਚੱਲ ਰਿਹਾ ਹੈਗਾ, ਸਰਕਾਰ ਦਾ ਉਹਦੇ ਵੱਲ ਕੋਈ ਧਿਆਨ ਨਹੀਂ। ਤੇ ਪੰਜਾਬ ਦੇ ਵਿੱਚ ਗੁੰਡਾਗਰਦੀ ਚੱਲ ਰਹੀ ਆ, ਹਨੇਰਗਰਦੀ ਚੱਲ ਰਹੀ ਆ, ਉਹਦੇ ਉੱਤੇ ਕੋਈ ਧਿਆਨ ਨਹੀਂ। ਹਾਂ, ਠੀਕ ਆ ਕਿ ਇਹ ਜ਼ਰੂਰ ਪੁਲਿਸ ਕਰ ਰਹੀ ਆ, ਇੱਥੋਂ ਚਾਰ ਨੌਜਵਾਨ ਚੱਕੇ, ਚੱਕ ਕੇ ਯੂਪੀ ਦੇ ਵਿੱਚ ਜਾ ਕੇ ਐਨਕਾਊਂਟਰ ਕਰਤਾ ਜੀ, ਇਹ ਤਾਂ ਅੱਤਵਾਦੀ ਸੀ, ਤਾਂ ਫਲਾਨੇ ਥਾਣੇ ਤੇ ਇਹਨਾਂ ਨੇ ਹਮਲਾ ਕੀਤਾ ਸੀ। ਜੇ ਊਂ ਪੁੱਛ ਲਏ ਭਾਈ, ਜੇ ਪੱਤਰਕਾਰ ਪੁੱਛ ਲੈਣ ਕਿ ਇੱਥੇ ਬੰਬ ਧਮਾਕੇ ਦੀ ਆਵਾਜ਼ ਆਈ ਆ, ਕਹਿੰਦੇ ਨਹੀਂ ਜੀ, ਫਲਾਨੇ ਦਾ ਟਾਇਰ ਫਟਿਆ ਸੀ, ਉਹਦੀ ਆਵਾਜ਼ ਆਈ ਆ। ਤੇ ਮਿੰਟਾਂ 'ਚ ਇਹ ਸਿੱਖ ਨੌਜਵਾਨਾਂ ਨੂੰ ਅੱਤਵਾਦੀ ਬਣਾ ਦਿੰਦੀ ਆ। ਤੇ ਅੱਗੇ ਤੁਹਾਨੂੰ ਇੱਕ ਮੈਂ ਹੋਰ ਕਰਨਲ ਸਾਹਿਬ ਦੀ ਵੀਡੀਓ ਸੁਣਾਉਣਾ। ਉਹਨੇ ਇੱਕ ਸਿੱਧੀ ਚੇਤਾਵਨੀ ਦੇ ਦਿੱਤੀ ਆ ਪੁਲਿਸ ਨੂੰ। ਤੇ ਹੁਣ ਦੱਸੋ ਤੁਸੀਂ ਇਹਦੇ ਵਿੱਚ ਜੋ ਕਰਨਲ ਸਾਹਿਬ ਨੇ ਸਿੱਧਾ ਕਿਹਾ ਗਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਹੁਣ।
ਮੈਂ ਪਹਿਲੇ ਵੀ ਕਿਹਾ ਸੀ ਕਿ ਪੁਲਿਸ ਨੂੰ ਜਿਹੜਾ ਐਕਸ਼ਨ ਆ ਜ਼ਰੂਰੀ ਲੈਣਾ ਚਾਹੀਦਾ ਸੀ, ਪਰ ਨਹੀਂ ਲਿਆ।
ਪੰਜਾਬ ਦੇ ਵਿੱਚ ਛੁਪਣ ਨੂੰ ਥਾਂ, ਪਰ ਜਿੱਦਣ army ਨੇ ਹੱਥ ਦਿਖਾਤੇ, ਫੇਰ ਤੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਛੁਪਣ ਨੂੰ ਥਾਂ ਨਹੀਂ ਮਿਲਣੀ। ਅਸੀਂ ਬਾਰਡਰਾਂ ਦੀ ਰਾਖੀ ਕੀਤੀ ਹੈ ਤੇ ਸਾਡੇ ਤੇ ਹੱਥ ਪਾਉਂਦੇ ਨੇ, ਇਹਦਾ ਜਵਾਬ ਅਸੀਂ ਦਵਾਂਗੇ। ਅਸੀਂ ਡਿਸਪਲਿਨਡ ਹੈ, ਸਾਡੇ 'ਚ ਬਰਦਾਸ਼ਤ ਦਾ ਬਹੁਤ ਮਾਦਾ ਹੈ। ਸਾਰੀ ਜਥੇਬੰਦੀ, ਪੂਰੇ ex serviceman, even serving officers ਵੀ, ਇੰਨਾ ਖਰੋਸ਼ ਹੈ ਇਹਦੇ ਵਿੱਚ। ਆਹ ਸਾਹਮਣੇ ਦੇਖ ਲਓ ਤੁਸੀਂ।
ਵੱਡੀ ਗਿਣਤੀ ਦੇ ਵਿੱਚ ਫੌਜ ਤਿਆਰ ਬੈਠੀ ਆ। ਮਿੰਟਾਂ ਸਕਿੰਟਾਂ ਦੀ ਖੇਡ ਆ ਫੌਜ ਦੀ। ਇੱਕ ਇਸ਼ਾਰਾ ਕਾਫੀ ਆ ਉਹਨਾਂ ਨੂੰ, ਇਸ਼ਾਰਾ ਮਾਤਰ ਕਾਫੀ ਆ। ਫੌਜ ਦੇ ਜਨਰਲ ਕਰਨਲ ਨੇ ਜੇ ਕਹਿ ਦਿੱਤਾ ਕਿ ਪੰਜਾਬ ਦੀ ਪੁਲਿਸ ਜੇਕਰ ਇਸ ਤਰ੍ਹਾਂ ਫੌਜੀਆਂ ਤੇ ਹਮਲਾ ਕਰੂਗੀ, ਆ ਇਕੱਠੇ ਹੋਏ ਬੈਠੇ ਨੇ, ਸਾਰੀ ਗੱਲਬਾਤ ਪਹੁੰਚ ਚੁੱਕੀ ਹੈ ਪੁਲਿਸ ਫੌਜ ਦੇ ਕੋਲੇ। ਮਿੰਟਾਂ ਸਕਿੰਟਾਂ ਦੀ ਖੇਡ ਆ ਉਹਦੇ ਕੋਲੇ। ਆ ਕਰਨਲ ਸਾਹਿਬ ਨੇ ਤੁਹਾਨੂੰ ਧਮਕੀ ਦੇ ਦਿੱਤੀ ਆ, ਇਹ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਓ। ਕਰਨਲ ਸਾਹਿਬ ਨੇ ਕਹਿਤਾ ਪੰਜਾਬ ਨੂੰ, ਪੰਜਾਬ ਦੇ ਵਿੱਚ ਜਗ੍ਹਾ ਨਹੀਂ ਲੱਭਣੀ ਪੁਲਿਸ ਨੂੰ। ਹਿੰਦੁਸਤਾਨ ਤਾਂ ਬਹੁਤ ਵੱਡੀ ਦੂਰ ਦੀ ਗੱਲ ਆ। ਹੁਣ ਤੁਸੀਂ ਇਹ ਕਿਉਂ ਜਿਹੜਾ ਜੰਗ ਦਾ ਮਾਹੌਲ ਬਣਾ ਰਹੀ ਆ ਸਰਕਾਰ ਅਤੇ ਪੁਲਿਸ, ਕਿਉਂ ਨਹੀਂ ਕਾਰਵਾਈ ਕਰ ਰਹੀ? ਕਿਉਂ ਨਹੀਂ ਜਿਹੜਾ ਨਿਬੇੜਾ ਕਰ ਰਹੀ? ਕਿਉਂ ਨਹੀਂ ਆਪਣੇ ਜਿਹੜੇ ਅਫਸਰ ਨੇ, ਪੁਲਿਸ ਅਫਸਰ ਆ, ਭਗਵੰਤ ਮਾਨ ਉਹਨਾਂ ਤੇ ਐਕਸ਼ਨ ਲੈ ਰਿਹਾ? ਕਿਉਂ ਪੰਜਾਬ ਦਾ DGP ਚੁੱਪ ਆ? ਕਿਉਂ ਗ੍ਰਹਿ ਮੰਤਰੀ ਚੁੱਪ ਆ? ਕਿਉਂ ਪੰਜਾਬ ਦਾ ਸਾਰਾ ਜਿਹੜਾ ਆਪਾਂ ਕਹਿ ਦਈਏ ਕਿ ਅੱਜ ਬਹੁਤਾ ਸਾਰਾ ਮੀਡੀਆ ਹੁਣ ਰੌਲਾ ਪਾਉਣ ਲੱਗਿਆ 3 ਦਿਨਾਂ ਤੋਂ, ਹਫ਼ਤੇ ਤੋਂ ਉੱਪਰ ਦੀ ਗੱਲ ਆ ਜਿਹੜੀ, ਤੇ ਸਾਰੇ ਜਾਣੇ ਚੁੱਪਚਾਪ ਬੈਠੇ ਤਮਾਸ਼ਾ ਵੇਖ ਰਹੇ ਸੀ। ਦੂਸਰੇ ਪਾਸੇ ਨਾਨਕ ਸਿੰਘ ਕਹਿੰਦਾ, ਮੈਨੂੰ ਕੋਈ ਪਰਵਾਹ ਨਹੀਂ, ਜਿਹੜਾ ਮਰਜ਼ੀ ਮੇਰੇ ਖਿਲਾਫ ਬੋਲੀ ਜਾਵੇ। ਇਹਦਾ ਮਤਲਬ ਤਾਂ ਇਹ ਹੈ ਫਿਰ ਵੀ ਤੁਸੀਂ ਜਿਹੜਾ ਮਰਜ਼ੀ ਘਾਣ ਕਰ ਦਿਓ, ਜਿਹੜਾ ਮਰਜ਼ੀ ਤੁਹਾਨੂੰ ਕੁਛ ਕਹਵੇ, ਤੁਹਾਡੇ ਉੱਤੇ ਕੋਈ ਇਹਦਾ ਉੱਤੇ ਜਿਹੜਾ ਭੋਰਾ ਵੀ ਇਲਮ ਨਹੀਂ। ਤੁਹਾਨੂੰ ਅਗਲੀ ਇੱਕ ਹੋਰ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਹਾਂ ਕਿ ਕੀ ਹੋਣਾ, ਜਿਹੜਾ ਕਿ ਪੁਲਿਸ ਆ, ਮਾਫ ਕਰਨਾ, ਫੌਜ ਕੀ ਐਕਸ਼ਨ ਲੈ ਰਹੀ ਆ। ਤੁਹਾਨੂੰ ਇੱਕ ਹੋਰ ਕਰਨਲ ਦੀ ਜਿਹੜੀ ਵੀਡੀਓ ਆ, ਉਹ ਸਾਹਮਣੇ ਆ ਰਹੀ ਆ। ਇੱਥੇ ਹੁਣ ਪੰਜਾਬ ਦਾ ਮਾਹੌਲ ਇਸ ਟਾਈਮ ਜਿਹੜਾ ਪੂਰਾ ਜਿਹੜਾ ਵਿਗੜਦਾ ਨਜ਼ਰ ਆ ਰਿਹਾ ਹੈਗਾ। ਅੱਜ ਲੱਗਦਾ ਕਿ ਪੰਜਾਬ ਦਾ ਜਿਵੇਂ ਕੋਈ ਵਾਲੀ ਵਾਰਸ ਹੀ ਨਹੀਂ, ਜਿਵੇਂ ਪੰਜਾਬ ਨੂੰ ਅਨਾਥ ਛੱਡ ਦਿੱਤਾ।
ਸ਼ਰਾਬੀ ਹੋਣ ਐਂਡ ਕਰਨਲ ਦੇ ਨਾਲ ਹੱਥਾਪਾਈ ਕਰਨ, ਇਹ ਤੋਂ ਮਾੜੀ ਗੱਲ ਹੋ ਸਕਦੀ ਹੈ? ਅਜੇ ਤੱਕ FIR ਕਿਉਂ ਨਹੀਂ ਹੋਇਆ? ਇਹਦਾ ਮਤਲਬ ਬਚਾ ਰਹੇ ਹੋ। ਸਾਰਾ ਸਬੂਤ ਤੇ ਆਪੇ ਦੇ ਕੇ ਗਏ। ਸਭ ਤੋਂ ਵੱਡਾ ਸਬੂਤ ਤੇ ਪਹਿਲੇ ਅੱਗੇ ਪੈਰੀਂ ਪੈ ਗਏ ਕਿ ਅਸੀਂ ਰਾਤੀ ਸ਼ਰਾਬ ਪੀਤੀ ਸੀ, ਸਾਡੇ ਤੋਂ ਗਲਤੀ ਹੋ ਗਈ। ਐਗਰੀਡ? ਇਹ ਤੋਂ ਵੱਡਾ ਕਿ ਕਨਫੈਸ਼ਨ ਤੇ ਉੱਥੇ ਹੋ ਗਿਆ।
ਭੈਣ ਜੀ, ਸੌਰੀ, ਮੈਂ ਜੀ ਨਹੀਂ ਪਤਾ ਲੱਗਿਆ ਉੱਥੇ ਮੌਕੇ ਤੇ, ਬੇਨਤੀ ਆ ਤੁਹਾਨੂੰ, ਮਾਫੀ ਮੰਗਦੇ ਆ।
ਤੂੰ ਲਿਆ ਸੀ।
ਇਹ ਐਸੇ ਨਲਾਇਕ ਨੇ, ਆ ਕੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਵੀ ਇੱਕ ਐਨਕਾਊਂਟਰ ਕਰ ਆਏ ਆ ਤੇ ਤੁਸੀਂ ਇੱਥੇ ਰਹਿਣਾ ਨਾ। ਤੁਹਾਨੂੰ ਕੁਝ ਸੋਚਣ ਦੀ ਲੋੜ ਹੈਗੀ ਹੈ। ਸਾਰੇ ਸਬੂਤ ਤੁਹਾਡੇ ਸਾਹਮਣੇ।
ਇੱਕ ਇੱਕ ਸਬੂਤ ਤੁਹਾਨੂੰ ਚਾਹੀਦਾ ਹੈ। ਉੱਥੋਂ ਦੇ ਉਹ ਸਾਰਾ ਸਬੂਤ ਤੇ ਆਪੇ ਦੇ ਕੇ ਗਏ। ਸਭ ਤੋਂ ਵੱਡਾ ਸਬੂਤ ਤੇ ਪਹਿਲੇ ਅੱਗੇ ਪੈਰੀਂ ਪੈ ਗਏ ਜੀ, ਅਸੀਂ ਰਾਤੀ ਸ਼ਰਾਬ ਪੀਤੀ ਸੀ, ਸਾਡੇ ਤੋਂ ਗਲਤੀ ਹੋ ਗਈ। ਐਗਰੀਡ। ਇਦੋਂ ਵੱਡਾ ਕੀ, ਕਨਫੈਸ਼ਨ ਤੇ ਉੱਥੇ ਹੋ ਗਿਆ। ਫਿਰ ਉਹਦੇ ਬਾਅਦ ਮਾਫੀਆਂ ਮੰਗਦੇ ਐਂਡ ਵਰਸ, ਉਹਦੇ ਬਾਅਦ ਇਹ ਐਸੇ ਨਲਾਇਕ ਨੇ ਆ ਕੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਵੀ ਇੱਕ ਐਨਕਾਊਂਟਰ ਕਰ ਆਏ ਆ ਤੇ ਤੁਸੀਂ ਇੱਥੇ ਰਹਿਣਾ ਨਾ, ਤੁਹਾਨੂੰ ਅਸੀਂ ਸਾਂਭ ਲਾਂਗੇ। ਯਾਰ, ਕਿਹੜੀ ਦੁਨੀਆ 'ਚ ਅਸੀਂ ਆ ਗਏ ਹਾਂ? ਕਿੱਥੇ ਆ ਗਏ ਹਾਂ? This is 21st century. ਉਹ 84 ਜਦੋਂ ਹੋਇਆ ਸੀ, ਉਹ ਤਾਂ ਕਿਸਮਤ ਖਰਾਬ ਸੀ। ਅਜੇ ਲੋਕਾਂ ਨੂੰ ਯਕੀਨ ਸੀ ਕਿ ਆਪਣੀ ਸਰਕਾਰਾਂ ਦੇ ਉੱਤੇ, ਸੋਸ਼ਲ ਮੀਡੀਆ ਨਹੀਂ ਸੀ। ਹੁਣ ਹਰ ਇੱਕ ਨੂੰ ਹਰ ਇੱਕ ਇੱਕ ਮਿੰਟ ਦਾ ਪਤਾ ਲੱਗ ਜਾਂਦਾ ਹੈ। ਤੇ ਤੁਹਾਡੇ ਸਾਹਮਣੇ ਵੀ ਅੱਜ 13 ਤਰੀਕ ਨੂੰ ਹੋਇਆ ਸੀ, ਅੱਜ 21 ਹੋ ਗਈ, ਅੱਠ ਕਿੰਨੇ 10 ਦਿਨ ਹੀ ਹੋ ਗਏ ਇੱਕ ਤਰ੍ਹਾਂ ਦੇ, ਤੇ ਤੁਸੀਂ ਕੱਖ ਨਹੀਂ ਕਰਨ ਦੇ। ਬਈ ਐਸੀ ਕੀ ਕੰਪਲਸ਼ਨ ਹੈ? ਹੈਂ? ਤੁਸੀਂ ਕਾਹਦੇ ਲਈ ਬਚਾ ਰਹੇ ਹੋ ਉਹਨਾਂ ਨੂੰ? ਅਰੇ ਗੁੰਡਿਆਂ ਨੂੰ। ਇਹ ਤਾਂ ਸਿੱਧੀ ਗੱਲ ਹੈ, ਫਿਰ ਅੱਗੇ ਅੱਗੇ ਨਾ ਐਗਜ਼ਾਮਪਲ ਦੇਣਾ, ਜੇ ਘਰ ਪੁੱਤਰ ਨਲਾਇਕ ਹੋਏ, ਪਿਓ ਨੂੰ ਨਾ ਰੋਕੇ ਤੇ ਸਮਝੋ ਵੱਡਾ ਹੋ ਕੇ ਨਾ ਗੁੰਡਾ ਬਣਨਾ ਹੀ ਬਣਨਾ। ਇਸੇ ਤਰ੍ਹਾਂ ਹੁਣ ਤੁਸੀਂ ਪੁਲਿਸ ਵਾਲੇ ਹੋ, ਤੁਹਾਡੇ ਹੇਠਾਂ ਜੇ ਨਲਾਇਕ ਆ ਗਏ ਨੇ, ਕਰ ਰਹੇ ਨੇ। ਅਰੇ ਅੱਛਾ, ਡਿਸਪਲਿਨ ਹੁੰਦਾ ਕੀ ਹੈ?
ਫੌਜ ਦੇ ਵਿੱਚ ਸਭ ਤੋਂ ਵੱਧ ਡਿਸਪਲਿਨ ਮੰਨਿਆ ਜਾਂਦਾ।
ਬ੍ਰਦਰ, ਐਨੀਵੇਅਰ, ਘਰ 'ਚ ਵੀ ਯਾਰ ਡਿਸਪਲਿਨ ਹੁੰਦਾ ਹੈ ਕੀ ਕਿ ਗਲਤ ਕੰਮ ਨਹੀਂ ਹੋਣ ਦੇਣਾ। ਇਹੀ ਡਿਸਪਲਿਨ ਹੁੰਦਾ ਨਾ ਕਿ ਹਰ ਜਗ੍ਹਾ ਘਰ ਦੇ ਵਿੱਚ ਆਪਣੇ ਤੱਕ ਘਰ, ਗਲੀ, ਮੁਹੱਲਾ, ਇਸ ਕਰਕੇ ਹਰ ਜਗ੍ਹਾ ਕਿਸੇ ਕਿਸੇ ਦਾ ਸੰਸਕਾਰ ਹੁੰਦੇ ਨੇ, ਸਮਾਜ ਸੰਸਕਾਰ ਹੁੰਦੇ ਨੇ। ਬਾਹਰ ਨਿਕਲੋ ਤੇ ਕਾਇਦਾ ਕਾਨੂੰਨ ਹੁੰਦਾ। What is ਕਾਇਦਾ ਕਾਨੂੰਨ? ਦੁਖੀ ਵੀ ਹੈ, ਗੁੱਸੇ 'ਚ ਵੀ ਹੈ, ਲਫ਼ਜ਼ ਨਹੀਂ ਨੇ। ਅਰੇ ਫੌਜ ਨਾਲ ਕਿਵੇਂ ਕਰ ਸਕਦੇ ਹੋ ਯਾਰ, ਉਹ ਵੀ ਪੰਜਾਬ ਦੀ ਫੌਜ ਨਾਲ? ਹੈ ਆਜ਼ਾਦੀ ਦੀਵਾਨ 'ਚ ਅਸੀਂ ਨੰਬਰ 1, ਆਜ਼ਾਦੀ ਸਾਬਣ 'ਚ ਅਸੀਂ ਨੰਬਰ 1। ਅੱਜ ਪੰਜਾਬ ਦੀਆਂ ਹਰ ਚੀਜ਼, ਅੱਜ ਵੀ maximum war widows are from Punjab. ਠੀਕ ਹੈ, ਪੰਜਾਬ ਦੇ ਸਿਰ ਤੇ ਇੰਡੀਆ ਬਚਿਆ ਪਿਆ, ਕੋਈ ਸ਼ੱਕ ਨਹੀਂ। ਪਾਕਿਸਤਾਨ ਦੀ ਫੌਜ ਤੋਂ ਪੁੱਛ ਲਓ, ਚੀਨੀਆਂ ਦੀ ਪੁੱਛੋ, ਜਦੋਂ ਪੁਲਿਸ ਵਾਲੇ ਕਰਦੇ ਨੇ, ਉਹਨਾਂ ਦੀ ਪਤਾ ਪੈਂਟ ਗਿੱਲੀ ਹੋ ਜਾਂਦੀ ਹੈ। ਤੇ ਤੁਸੀਂ ਆਪਣੀ ਸਵੋਰਡ ਆਰਮ ਕੱਟਣ ਡਏ ਹੋ। ਅਰੇ ਮੂਰਖੋ, ਮੈਂ ਕਹਿੰਦਾ ਪਾਕਿਸਤਾਨ ਤੁਹਾਡਾ ਦੁਸ਼ਮਣ, ਹੇਠਾਂ ਆ ਜਾ ਮਾਲਦੀਵ ਤੁਹਾਡਾ ਦੁਸ਼ਮਣ, ਉਹਦੇ ਹੇਠਾਂ ਕੀ ਕੀ ਦਾ ਸ਼੍ਰੀਲੰਕਾ ਤੁਹਾਡਾ ਵਿਗੜਿਆ ਵਾ, ਬੰਗਲਾਦੇਸ਼ ਤੁਹਾਡੇ ਨਾਲ ਲੜਨ ਨੂੰ ਪੈ ਰਿਹਾ, ਉਹਨਾਂ ਦਾ ਪ੍ਰਾਈਮ ਮਿਨਿਸਟਰ ਕਰ ਰੱਖਿਆ, ਉਹਦੇ ਨਾਰਥ ਈਸਟ ਹੋ ਰਿਹਾ ਤੁਹਾਡੇ ਸਾਹਮਣੇ, ਚਾਈਨਾ ਸਾਰਿਆਂ ਦਾ ਪਿਓ ਤੁਹਾਡੇ ਸਿਰ ਤੇ ਬੈਠਾ, ਤੇ ਪੰਜਾਬ ਨਾਲ ਪੰਗੇ ਲੈ ਰਹੇ ਹੋ ਆਪੋ ਵੀ ਫੌਜ ਦੇ ਵਿੱਚ ਸਰਵਿੰਗ ਕਰਨੇ ਨਾਲ। ਇਹ ਤੋਂ ਜ਼ਿਆਦਾ ਨਲਾਇਕੀ ਕੀ ਹੋਏਗੀ ਜੀ?
ਤੁਸੀਂ ਸਾਰੇ ਫੌਜੀ ਇਕੱਠੇ।
ਸੁਣ ਲਿਓ ਜੀ ਵੀਡੀਓ। ਹੁਣ ਤਾਂ ਕੋਈ ਜਿਹੜਾ ਇਹਦੇ ਵਿੱਚ ਉਹ ਨਹੀਂ ਰਹਿ ਗਿਆ ਕਿ ਫੌਜੀ ਕਰਨਲ ਨੇ ਫੌਜ ਸਾਹਿਬ ਦੇ, ਉਹਨਾਂ ਨੇ ਕਹਿ ਦਿੱਤਾ ਕਿ ਇਹ ਪਾਕਿਸਤਾਨ ਤੁਹਾਡਾ ਦੁਸ਼ਮਣ ਆ, ਚੀਨ ਤੁਹਾਡਾ ਦੁਸ਼ਮਣ ਆ, ਬੰਗਲਾਦੇਸ਼ ਤੁਹਾਡਾ ਦੁਸ਼ਮਣ ਆ, ਤੇ ਕਿੰਨੇ ਦੇਸ਼ ਗਿਣਾ ਦਿੱਤੇ ਕਿ ਤੁਸੀਂ ਅਜੇ ਪੰਜਾਬ ਦੀ ਫੌਜੀਆਂ ਨੂੰ, ਪੰਜਾਬ ਦੀ ਆਰਮੀ ਉੱਤੇ ਜਿਹੜਾ ਹਮਲਾ ਕਰ ਰਹੇ ਹੋ, ਕਿੱਡੀ ਸ਼ਰਮਨਾਕ ਗੱਲ ਆ। ਤੁਸੀਂ ਵੀ ਪੰਜਾਬ ਦੇ ਹੋ, ਉਹ ਵੀ ਪੰਜਾਬ ਦੇ ਆ, ਚਾਹੇ ਪੰਜਾਬ ਦਾ ਹੋਵੇ ਚਾਹੇ ਬਾਹਰਲਾ ਹੋਵੇ, ਪਰ ਜਿਹੜੇ ਫੌਜ ਦੀ ਰਾਖੀ ਫੌਜ ਕਰ ਰਹੀ ਆ, ਉਹ ਦੇਸ਼ ਨੂੰ ਬਚਾ ਰਹੀ ਆ। ਪੰਜਾਬ ਬਚਿਆ ਹੋਇਆ, ਨਹੀਂ ਤਾਂ ਪਾਕਿਸਤਾਨ ਵਾਲੇ ਸਕਿੰਟਾਂ ਮਿੰਟਾਂ ਦੇ ਵਿੱਚ ਤੁਹਾਨੂੰ ਤਹਿਸ ਨਹਿਸ ਕਰ ਦੇਣ। ਤੇ ਆਉਣ ਵਾਲਾ ਸਮਾਂ ਇੱਕ ਹੋਰ ਦੇਖ ਲਓ, ਤੁਹਾਨੂੰ ਇੱਥੇ ਮੈਂ ਹੋਰ ਵੱਡੀ ਖਬਰ ਦੱਸ ਦਾਂਗਾ।
ਆਉਣ ਵਾਲੇ ਹੀ ਕੁਝ ਦਿਨਾਂ ਦੇ ਵਿੱਚ ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਆਪਾਂ ਕਹਿ ਦਈਏ ਸੰਬੰਧ ਆ, ਉਹ ਵਿਗੜਨ ਵਾਲੇ ਨੇ। ਜੇ ਉਹ ਜਲੰਧਰ ਦੇ ਵਿੱਚ ਗ੍ਰਨੇਡ ਹੋਇਆ, ਉਸ ਨੂੰ ਲੈ ਕੇ ਇੱਕ ਉੱਥੋਂ ਦਾ ਡੌਨ ਆ, ਮੁੰਡੇ ਦਾ ਨਾਂ ਭੁੱਲ ਗਿਆ ਮੈਂ ਉਸ, ਸ਼ਾਇਦ ਐਸ ਜਿਹਾ ਕੋਈ ਨਾਮ ਆ, ਮਾਫ ਕਰਨਾ, ਕਿ ਉਹ ਸਰੇਆਮ ਧਮਕੀਆਂ ਦੇ ਰਿਹਾ ਤੁਹਾਡੇ ਇੰਡੀਆ ਦੀ ਤੁਹਾਡੀ ਪੁਲਿਸ ਨੂੰ। ਉਹਨਾਂ ਉੱਤੇ ਤਾਂ ਤੁਹਾਡਾ ਕੋਈ ਸਰਦਾ ਨਹੀਂ, ਉਹਨਾਂ ਉੱਤੇ ਤਾਂ ਤੁਸੀਂ ਕਾਰਵਾਈ ਕਰ ਨਹੀਂ ਸਕਦੇ। ਗੈਂਗਸਟਰ ਸਿੱਧਾ ਸਿੱਧੂ ਮੂਸੇਵਾਲੇ ਨੂੰ ਮਾਰ ਗਏ, ਸਾਹਮਣੇ ਇੰਟਰਵਿਊਆਂ ਕਰ ਗਏ, ਉਹਨਾਂ ਤੋਂ ਤੁਸੀਂ ਕੁਝ ਕਰ ਨਹੀਂ ਸਕਦੇ। ਤੇ ਤੁਹਾਡਾ ਜ਼ੋਰ ਚੱਲਦਾਗਾ ਸਿੱਖਾਂ ਤੇ ਚੱਲਦਾਗਾ, ਕਿਸਾਨਾਂ ਤੇ ਚੱਲਦਾਗਾ, ਜਾਂ ਕੋਈ ਫੌਜ ਦਾ ਕਰਨਲ ਆ ਉਹਨੂੰ ਜਾ ਕੇ ਢਾਹ ਦਿਓ। ਇਹ ਤੁਹਾਡੇ ਕੋਲੇ ਆਹ ਚੀਜ਼ਾਂ ਰਹਿ ਗਈਆਂ। ਪੁਲਿਸ ਇਸ ਗੱਲ ਵਾਸਤੇ ਆ ਕਿ ਪੰਜਾਬ ਦੇ ਜਾਇਓ, ਪੰਜਾਬ ਤੇ ਕਹਿਰ ਨਾ ਗੁਜ਼ਾਰੋ। ਇਹ ਬੇਨਤੀ ਆ ਪੁਲਿਸ ਨੂੰ ਵੀ, ਦੇਖੋ ਕਿ ਹਰ ਇੱਕ ਦਾ ਠੀਕ ਆ ਕਿ ਮੰਨ ਲਓ ਅੱਜ ਤੁਸੀਂ ਗਲਤੀ ਮੰਨਦੇ ਹੋ, ਇੱਕ ਪਾਸੇ ਤਾਂ ਗਲਤੀ ਮੰਨਦੇ ਹੋ ਕਿ ਸਾਥੋਂ ਖਾਧੀ ਪੀਤੀ ਵਿੱਚ ਹੋ ਗਿਆ। ਤੁਸੀਂ ਜ਼ਹਿਰ ਖਾਂਦੇ ਹੋ, ਸ਼ਰਾਬਾਂ ਪੀਂਦੇ ਹੋ, ਤੁਸੀਂ ਕੋਈ ਆਪਦੀ ਜੇਬ 'ਚ ਸ਼ਰਾਬ ਨਹੀਂ ਪੀਂਦੇ, ਲੋਕਾਂ ਦਾ ਖੂਨ ਨਿਚੋੜ ਕੇ ਫਿਰ ਸ਼ਰਾਬਾਂ ਪੀਂਦੇ ਹੋ। ਪਹਿਲਾਂ ਲੋਕਾਂ ਨੂੰ ਠੱਗਦੇ ਹੋ, ਉਹਨਾਂ ਦੇ ਜੇਬਾਂ 'ਚ ਪੈਸੇ ਕਢਾ ਕੇ ਸ਼ਰਾਬਾਂ ਪੀਂਦੇ ਹੋ। ਤੇ ਉਹ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ ਤੁਹਾਡੀ ਬਰਬਾਦ ਜਾਊ। ਫਿਰ ਤੁਹਾਡੇ ਮੁੰਡੇ ਜਿਹੜੇ ਬਹੁਤੇ ਜਾਤੇ ਇਹ ਲੋਕਾਂ 'ਚ ਕਿਹਾ ਜਾਂਦਾਗਾ 90% ਪੁਲਿਸ ਵਾਲਿਆਂ ਦੇ ਮੁੰਡੇ ਜਿਹੜੇ ਵਿਗੜਦੇ ਆ, ਨਸ਼ਿਆਂ ਤੇ ਲੱਗਦੇ ਆ ਜਾਂ ਹੋਰ ਉਹ ਵੱਡੇ ਕਾਰੋਬਾਰ ਵਿੱਚ ਫਸਦੇ ਆ, ਚੋਰੀਆਂ ਡਕੈਤੀਆਂ ਦੇ ਵਿੱਚ ਫਸਦੇ ਬਹੁਤ ਵੱਡੇ ਵੱਡੇ, ਕਿਉਂਕਿ ਤੁਸੀਂ ਜਿਹੋ ਜਿਹੇ ਕੰਮ ਤੁਸੀਂ ਆਪ ਕਰਦੇ ਹੋ ਉਹਦਾ ਪ੍ਰਭਾਵ ਫਿਰ ਬੱਚਿਆਂ ਤੇ ਪੈਂਦਾ। ਇਸ ਕਰਕੇ ਰਹਿਣ ਦਿਓ, ਇਹ ਗੱਲਾਂ ਨਾ ਜਿਹੜੀਆਂ ਜੱਗ ਜ਼ਾਹਰ ਕਰਾਓ, ਨਾ ਦੜਾਓ। ਸਾਰੀ ਕੌਮ ਨੂੰ ਪਤਾ, ਸਾਰੇ ਬੱਚੇ ਬੱਚੇ ਨੂੰ ਪਤਾ। ਤੁਹਾਡੇ ਵਾਸਤੇ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਪਹਿਲੇ ਵਾਲਾ ਜ਼ਮਾਨਾ ਨਹੀਂ ਰਿਹਾ ਕਿ ਤੁਸੀਂ ਫਲਾਨੇ ਜਾ ਕੇ ਬੰਦੇ ਨੂੰ ਉੱਥੇ ਮਾਰਿਆ, ਉਹ 'ਚ ਮੁਕਾਬਲਾ ਹੋ ਗਿਆ। ਹੁਣ ਤਾਂ ਸਕਿੰਟਾਂ ਦੇ ਵਿੱਚ ਪਹਿਲਾਂ ਖਬਰ ਆ ਜਾਂਦੀ ਆ ਕਿ ਭਾਈ ਪੁਲਿਸ ਨੇ ਫਲਾਨੇ ਥਾਂ ਬੰਦਾ ਚੱਕ ਲਿਆ, ਫਲਾਨੇ ਥਾਂ ਜਾ ਕੇ ਮਾਰ ਦਿੱਤਾ, ਕਸੂਰ ਕੋਈ ਨਹੀਂ। ਹੁਣ ਤਾਂ ਪਤਾ ਲੱਗ ਜਾਂਦਾ ਕਿ ਫਲਾਨੇ ਮੁੰਡੇ ਦੇ ਫਲਾਨੀਆਂ ਇੰਨੀਆਂ ਇੰਨੀਆਂ ਡਾਂਗਾਂ ਮਾਰੀਆਂ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ। ਹੁਣ ਤਾਂ ਸੀਸੀਟੀਵੀ ਕੈਮਰਿਆਂ ਵਿੱਚ ਝੱਟ ਤੁਸੀਂ ਆ ਜਾਂਦੇ ਹੋ। ਹੁਣ ਨਹੀਂ ਤੁਸੀਂ ਕਿਤੇ ਇਹ ਲੁਕਣ ਮੀਚੀਆਂ ਖੇਡ ਸਕਦੇ। ਤੇ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਸ਼ਾਂਤੀ ਜ਼ਰੂਰੀ ਆ। ਸ਼ਾਂਤੀ ਕਿਹਨੇ ਬਣਾ ਕੇ ਰੱਖਣੀ ਆ? ਕੰਮ ਆ ਪੁਲਿਸ ਦਾ ਤੇ ਸਰਕਾਰ ਦਾ। ਪਰ ਪੁਲਿਸ ਹੀ ਗੁੰਡਾਗਰਦੀ ਤੇ ਉਤਰ ਆਵੇ, ਫਿਰ ਆਮ ਜਨਤਾ ਦਾ ਭਾਈ ਕਿੱਥੇ, ਕੌਣ ਵਾਲੀ ਵਾਰਸ ਆ ਤੇ ਕੌਣ, ਫਿਰ ਕਿਹਨੂੰ ਕਿਹਨੂੰ ਤੁਸੀਂ ਉਹ ਕਰੋਗੇ? ਹੁਣ ਪੰਗਾ ਤੁਸੀਂ ਫੌਜ ਨਾਲ ਲਈ ਬੈਠੇ ਹੋ, ਹਜੇ ਤੱਕ ਤੁਸੀਂ ਮੰਨਣ ਨੂੰ ਤਿਆਰ ਨਹੀਂ। ਨਾਲੇ ਆਖੀ ਜਾਂਦੇ ਅਸੀਂ ਗਲਤੀ ਕੀਤੀ ਆ, ਸਾਥੋਂ ਖਾਧੀ ਪੀਤੀ ਵਿੱਚ ਹੋ ਗਿਆ। ਨਾਲੇ ਤੁਸੀਂ ਕੋਰਟ ਦੇ ਵਿੱਚ ਪਹੁੰਚ ਗਏ, ਕਹਿੰਦੇ ਸਾਡੀ ਵਰਦੀ ਨੂੰ ਹੱਥ ਪਾ ਲਿਆ ਜੀ, ਸਾਡੀ ਵਰਦੀ ਪਾੜਤੀ, ਕਰਨਲ ਦੇ ਮੁੰਡੇ ਨੇ ਪਹਿਲਾਂ ਸਾਡੇ ਤੇ ਹੱਥ ਚੱਕਿਆ, ਅਸੀਂ ਫੇਰ ਕੁੱਟਿਆ। ਇੱਕ ਪਾਸੇ ਤੁਸੀਂ ਇਹ ਗੱਲਾਂ ਕਹੀ ਜਾਂਦੇ ਹੋ।
ਤੁਸੀਂ ਉਸ ਦਿਨ ਹੀ ਕਹਿੰਦੇ ਇਹ ਗੱਲ ਆ, ਫੇਰ ਤਾਂ ਜੱਚਦੀ। ਹੁਣ ਤੁਸੀਂ ਆਪਣੇ ਬਚਾਅ ਦੇ ਲਈ ਹੱਥ ਪੈਰ ਤੁਸੀਂ ਮਾਰਨੇ ਮਾਰੀ ਜਾਓ, ਪਰ ਇਹ ਜਦੋਂ ਹੁਣ ਫੌਜ ਆ ਤੇ ਇਹ ਤੁਹਾਡੇ ਉੱਤੇ ਜਿਹੜਾ ਪਰਚਾ ਦਰਜ ਹੋ ਚੁੱਕਿਆ ਹੈਗਾ, FIR, ਦੇਖਦੇ ਹਾਂ ਕਿ ਤੁਹਾਨੂੰ ਕਦੋਂ ਅਰੈਸਟ ਪੈਂਦੀ ਆ ਜਾਂ ਫਿਰ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਹੁੰਦਾ। ਜੇਕਰ ਤੁਹਾਡੇ ਅਰੈਸਟ ਨਹੀਂ ਪੈਂਦੀ ਤੁਹਾਡੇ ਉੱਤੇ, ਤਾਂ ਫਿਰ ਇਹ ਸਮਝ ਲਓ ਕਿ ਮਾਹੌਲ ਆ ਜਿਹੜਾ ਕਿਸੇ ਵੇਲੇ ਵੀ ਵਿਗੜ ਸਕਦਾ ਹੈਗਾ। ਇਹ ਸ਼ਾਂਤੀ ਜਿਹੜਾ ਜ਼ਰੂਰੀ ਆ ਪੰਜਾਬ ਦੇ ਲਈ, ਹਰ ਇੱਕ ਵਰਗ ਨੂੰ ਕਹਿੰਦੇ ਅਸੀਂ ਤੇ। ਪਰ ਚਲੋ, ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ ਗਾ। ਕਹਿੰਦੇ ਹੁੰਦੇ ਆ, ਜੋ ਕਰਦਾ ਸੋ ਭਰਦਾ, ਜਿਵੇਂ ਕਰੋਗੇ ਭਾਈ ਉਵੇਂ ਭਰੋਗੇ। ਤੇ ਵੀਡੀਓ ਦੇ ਨਾਲ ਤੁਸੀਂ ਕੀ ਇਤਫਾਕ ਰੱਖਦੇ ਹੋ, ਕੀ ਤੁਹਾਡੇ ਸੁਝਾਅ ਨੇ, ਇਹਦੇ ਉੱਤੇ ਆਪਣੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਲਿਖਣੇ ਨੇ। ਕਮੈਂਟ ਜਦੋਂ ਕਰਦੇ ਹੁੰਦੇ ਉਦੋਂ ਸੁਝਾਅ ਜ਼ਰੂਰ ਦਿਆ ਕਰੋ ਕਿ ਭਾਈ ਫਲਾਨੇ ਦੀ ਗਲਤੀ ਆ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਹੀ ਇੱਕ ਵੱਡੀ ਗੱਲ ਹੋਰ, ਵੱਡੀ ਗਿਣਤੀ ਦੇ ਵਿੱਚ ਅੱਜ ਲੋਕ ਮੰਗ ਕਰ ਰਹੇ ਆ ਰਾਸ਼ਟਰਪਤੀ ਰਾਜ ਕਹਿੰਦੇ ਲਾਗੂ ਹੋਵੇ। ਕਮੈਂਟਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਜ ਨੌਜਵਾਨਾਂ ਦੀ ਇਹ ਮੰਗ ਕਿਉਂ ਉੱਠ ਰਹੀ ਆ? ਕਿਉਂ ਲੋਕਾਂ ਦਾ ਪ੍ਰਸ਼ਾਸਨ ਤੋਂ, ਪੁਲਿਸ ਦੀ, ਪੰਜਾਬ ਦੀ ਜਿਹੜੀ ਪੁਲਿਸ ਆ, ਉਹ ਤੋਂ ਵਿਸ਼ਵਾਸ ਉੱਠ ਚੁੱਕਿਆ ਗਾ। ਹੁਣ ਕਹਿੰਦੇ ਕਿ ਪੰਜਾਬ ਨੂੰ ਜੀ ਫੌਜ ਦੇ ਹਵਾਲੇ ਕੀਤਾ ਜਾਵੇ, ਯਾਨੀ ਕਿ ਰਾਸ਼ਟਰਪਤੀ ਜਿਹੜਾ ਰਾਜ ਲਾਗੂ ਕੀਤਾ ਜਾਵੇ। ਇਹ ਲੋਕਾਂ ਦੀ ਵੱਡੀ ਮੰਗ ਆ ਕਿ ਕੀ ਤੁਸੀਂ ਇਹਦੇ ਨਾਲ ਸਹਿਮਤ ਹੋ ਜਾਂ ਅਨਸਹਿਮਤ ਹੋ, ਇਹ ਵੀ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।